ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬਰੀਮਪੁਰ ਅਤੇ ਅਬਦੁੱਲਾਪੁਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਹੜ੍ਹ ਨੇ ਹਾਲਾਤ ਜਿਹੜੇ ਇਸ ਪਿੰਡ ਦੇ ਕਾਫੀ ਜਿਹੜੇ ਆ ਮਾੜੇ ਕੀਤੇ ਹਨ, ਕਿਉਂਕਿ ਪਿੰਡ ਦੇ ਲੋਕ ਜਿਹੜੇ ਸਾਹਮਣੇ ਗੁਰਦੁਆਰਾ ਹੈ ਉੱਥੇ ਪਹੁੰਚੇ ਹਨ, ਆਪਣੀ ਰਿਹਾਇਸ਼ ਜਿਹੜੀ ਉਹ ਘਰਾਂ ਨੂੰ ਛੱਡ ਕੇ ਇੱਥੇ ਪਹੁੰਚੇ ਹਨ। ਸਾਡੇ ਨਾਲ ਵਿਧਾਇਕ ਉੜਮੁੜ ਜਸਵੀਰ ਸਿੰਘ ਰਾਜਾ ਜੀ ਮੌਜੂਦ ਨੇ ਅਤੇ ਉਹਨਾਂ ਦੇ ਨਾਲ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਵੀ ਆਏ ਨੇ। ਗੱਲਬਾਤ ਕਰਦੇ ਹਾਂ ਰਾਜਾ ਜੀ ਨਾਲ। ਸਰ, ਕੀ ਕਹਿਣਾ ਚਾਹੋਗੇ, ਜਿਹੜੇ ਹਾਲਾਤ ਕਾਫੀ ਜਿਹੜੇ ਆ ਉਹ ਚਿੰਤਾਜਨਕ ਆ?
ਦੇਖੋ, ਜੇ 23 ਦੇ ਝਾਤੀ ਮਾਰੀਏ, ਉਦੋਂ ਤਾਂ ਪਾਣੀ ਕਾਫੀ ਸੀਗਾ, ਪਰ ਹੁਣ ਸਾਰਾ ਕੁਝ ਅੰਡਰ ਕੰਟਰੋਲ ਹੈ। ਸਿਰਫ ਜਿਹੜੇ ਲੋਕਾਂ ਨੂੰ ਇੱਕੋ ਹੀ ਹੈ ਕਿ ਉਹ ਘਰ ਤੋਂ ਬਾਹਰ ਆ, ਬਾਕੀ ਕੋਈ ਦਿੱਕਤ ਨਹੀਂ ਆ ਰਹੀ। ਸਾਰੇ ਇੰਤਜ਼ਾਮ ਕੀਤੇ ਹੋਏ ਐਸਐਸਪੀ ਸਾਹਿਬ ਨੇ, ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਰੇ ਮੌਜੂਦਾ ਹਰੇਕ ਡਿਪਾਰਟਮੈਂਟ ਦੇ ਅਧਿਕਾਰੀ ਇੱਥੇ ਪਹੁੰਚੇ ਆ। ਸਾਡੀ 24 ਆਵਰ ਨਿਗਾਹ ਇੱਥੇ ਆ। ਕੋਈ ਨੁਕਸਾਨ ਸਾਨੂੰ ਜ਼ਿਆਦਾ ਇਹ ਹੈ ਕਿ ਜਾਨੀ ਤਾਂ ਮਾਲੀ ਨੁਕਸਾਨ ਨਾ ਹੋਵੇ। ਅਗਰ ਪਾਣੀ ਵੱਧਦਾ ਵੀ ਹੈ ਤਾਂ ਅਸੀਂ ਉਹਦੇ ਲਈ ਵੀ ਸੋਚ ਰਹੇ ਵੀ ਕੀ ਕੀਤਾ ਜਾਵੇ। ਅਬਦੁੱਲਾਪੁਰ ਇਹ ਥੋੜਾ ਜਿਹਾ ਦਰਿਆ ਦੇ ਬਿਲਕੁਲ ਨਾਲ ਤੇ ਨੀਵੀਂ ਜਗ੍ਹਾ ਦੇ ਵਿੱਚ ਵਸਿਆ ਹੋਇਆ ਪਿੰਡ ਹੈ। ਇੱਥੇ ਬਹੁਤ ਕਾਫੀ ਵਾਰੀ ਇਸ ਤਰ੍ਹਾਂ ਦਾ ਜਿਹੜਾ ਹੈਪਨ ਹੋ ਚੁੱਕਾ ਆ, ਪਰ ਸਾਡੀ ਕੋਸ਼ਿਸ਼ ਰਹੀ ਕਿ ਅਸੀਂ ਇਹਨਾਂ ਨੂੰ ਸੇਫ ਕਰਕੇ, ਸੇਫ ਜਗ੍ਹਾ ਤੇ ਲਿਆ ਕੇ ਰੋਟੀ ਪਾਣੀ ਦਾ, ਰਹਿਣ ਦਾ ਔਰ ਪੱਕਾ ਇੱਥੇ ਅਸੀਂ ਡਾਕਟਰ ਵੀ 24 ਆਵਰ ਆ। ਕੋਈ ਉਦਾਂ ਦੀ ਦਿੱਕਤ ਨਹੀਂ ਗੀ, ਪਰ ਜ਼ਿਆਦਾ ਚਿੰਤਕ ਅਸੀਂ ਹੈ ਕਿ ਅਗਰ ਇਹ ਪਾਣੀ ਵੱਧਦਾ ਤਾਂ ਅਸੀਂ ਹੋਰ ਕੀ ਇੰਤਜ਼ਾਮ ਕਰ ਸਕਦੇ ਹਾਂ। ਬੇੜੀਆਂ ਇਹਨਾਂ ਨੂੰ ਅਸੀਂ ਕਿਸ਼ਤੀਆਂ ਚਾਰ ਦਿੱਤੀਆਂ ਹੋਈਆਂ ਆ, ਤਿੰਨ, ਪੰਜ ਕਿਸ਼ਤੀਆਂ ਅਸੀਂ ਰੜੇ ਲਗਾਈਆਂ ਹੋਈਆਂ ਆ। ਕੋਈ ਦਿੱਕਤ ਨਹੀਂ ਗੀ, ਸਿਰਫ ਦਿੱਕਤ ਇੰਨੀ ਆ ਵੀ ਇਹ ਘਰ ਚੋਂ ਬਾਹਰ ਆ।
ਠੀਕ ਹੈ। ਇੱਥੇ ਸਾਡੇ ਨਾਲ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਸ਼ਿਕਾ ਜੈਨ ਜੀ ਵੀ, ਉਹਨਾਂ ਨਾਲ ਗੱਲਬਾਤ ਕਰਦੇ। ਮੈਡਮ, ਤੁਹਾਡੇ ਵੱਲੋਂ ਕੀ ਤਿਆਰੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ?
ਦੇਖੋ ਜੀ, ਅੱਜ ਤੋਂ ਨਹੀਂ, ਅਸੀਂ ਮੌਨਸੂਨ ਸੀਜ਼ਨ ਤੋਂ 3-4 ਮਹੀਨਾ ਪਹਿਲਾਂ ਤੋਂ ਇੱਥੇ ਦੇ ਦੌਰੇ ਕਰ ਰਹੇ ਹਾਂ ਕਿ ਤਾਂ ਕਿ ਜਿੱਥੇ ਜਿੱਥੇ ਸਾਡੇ ਵਲਨਰੇਬਲ ਪੁਆਇੰਟਸ ਹੈ, ਉਹਨਾਂ ਦੀ ਸਟਰੈਂਥਨਿੰਗ ਕੀਤੀ ਜਾਵੇ। ਐਤਕੀ ਫਲੱਡ ਪ੍ਰੋਟੈਕਸ਼ਨ ਦੇ ਕੰਮ ਤੁਸੀਂ ਦੇਖ ਰਹੇ ਹੋ ਕਿ 30 ਜੂਨ ਤੱਕ ਸਾਡੇ ਸਾਰੇ ਨਿਬੜ ਗਏ ਸੀ। ਇੱਕ ਦੋ ਕੰਮ ਜਿਹੜੇ ਆ ਸਾਡੇ ਮਿਡ ਜੁਲਾਈ ਦੇ ਵਿੱਚ ਜਾ ਕੇ ਪੂਰੇ ਹੋ ਗਏ ਸੀ। ਲੇਕਿਨ ਹੁਣ ਜਿੱਦਾਂ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਪਿਛਲੇ ਦਿਨਾਂ ਦੇ ਵਿੱਚ ਮੌਸਮ ਬਹੁਤ ਹੀ ਐਕਸਟਰੀਮ ਰਿਹਾ ਹੈ, ਜਿਹਦੇ ਕਰਕੇ ਸਾਡੇ ਦੋ ਤਿੰਨ ਪਿੰਡਾਂ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ ਟਾਂਡਾ ਵਿਖੇ। ਉਹਦੇ ਲਈ ਵੀ ਅਸੀਂ ਐਮਰਜੈਂਸੀ ਦੇ ਤੌਰ ਤੇ ਭਾਵੇਂ ਉਹ ਇਵੈਕੂਏਸ਼ਨ ਸੈਂਟਰ ਦੀ ਆਈਡੈਂਟੀਫਿਕੇਸ਼ਨ ਹੈ, ਭਾਵੇਂ ਰਿਲੀਫ ਲਈ ਜਿਹੜਾ ਸਮਾਨ ਹੈ, ਅੱਜ ਇਹਨਾਂ ਕੋਲ ਸਾਰੀਆਂ ਤਿਰਪਾਲਾਂ, ਦਵਾਈਆਂ, ਖਾਣ ਪੀਣ ਦਾ ਅਰੇਂਜਮੈਂਟ, ਅਸੀਂ ਪ੍ਰਸ਼ਾਸਨ ਵੱਲੋਂ ਲਗਾਤਾਰ ਨਜ਼ਰ ਬਣਾਏ ਬੈਠੇ ਹਾਂ ਔਰ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਅਸਹੂਲੀਅਤ ਨਾ ਆਉਣ ਦਿੱਤੀ ਜਾਵੇ ਔਰ ਜਾਨ ਦੇ ਤਾਂ ਬਹੁਤ ਬਿਲਕੁਲ ਹੀ ਕਿਸੇ ਤਰ੍ਹਾਂ ਨਹੀਂ, ਮਾਲ ਦੀ ਵੀ ਕਿਸੇ ਤਰ੍ਹਾਂ ਦੀ ਨੁਕਸਾਨ ਨਾ ਹੋਵੇ।
Thank you madam. ਤੁਸੀਂ ਦੇਖਿਆ ਕਿ ਜਿਹੜੇ ਡੀਸੀ ਸਾਹਿਬ ਸੀਗੇ ਹੁਸ਼ਿਆਰਪੁਰ ਤੋਂ, ਉਹਨਾਂ ਨੇ ਗੱਲਬਾਤ ਕੀਤੀ ਹੈ, ਦੱਸਿਆ ਕਿ ਜਿਹੜੇ ਪੁਖਤਾ ਪ੍ਰਬੰਧ ਆ, ਜਿਹੜੇ ਲੋਕ ਇਸ ਵੇਲੇ ਜਿਹਨਾਂ ਦੇ ਘਰਾਂ 'ਚ ਪਾਣੀ ਵੜ ਚੁੱਕਿਆ ਹੈ, ਖੇਤਾਂ ਦੀਆਂ ਫਸਲਾਂ ਜਿਹੜੀਆਂ ਬਰਬਾਦ ਹੋ ਚੁੱਕੀਆਂ ਹਨ, ਉਹਨਾਂ ਨੂੰ ਸਰਕਾਰ ਵੱਲੋਂ ਪੂਰੀ ਸਹਾਇਤਾ ਦਿੱਤੀ ਜਾ ਰਹੀ ਹੈ। ਕੈਮਰਾਮੈਨ ਸਾਹਿਬ ਸਿੰਘ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ, ਪਿੰਡ ਅਬਦੁੱਲਾਪੁਰ।